ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਸਕੱਤਰ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਤੋਂ ਚਾਰ ਨਗ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਦੋਸਤੋ ਇੱਕ ਮੱਝ ਇਹ ਜਿਹੜੀ ਬਿਲਕੁਲ ਤਾਜ਼ੀ ਸੂਈ ਹੋਊਗੀ, ਸਾਹਮਣੇ ਸਕਰੀਨ ਤੇ ਤੁਸੀਂ ਵੇਖ ਰਹੇ ਜੇ। ਇਹਦੇ ਨਾਲ ਜਿਹੜੀ ਬੱਧੀ ਆ ਮੱਝ ਦੋਸਤੋ, ਇਹ ਤੋਕੜ ਗੱਬਣ ਕਨਫਰਮ ਚੈੱਕ ਪਾਸ ਆ। ਤੇ ਉਸ ਤੋਂ ਅੱਗੇ 3 ਨੰਬਰ ਦੀ ਜਿਹੜੀ ਮੱਝ ਆ ਦੋਸਤੋ, ਜਮਾਂਦਰੂ ਦੁੱਲੜ ਮੱਝ ਆ। ਟੀਕਾ ਭਰੇ ਨੂੰ ਦੋਸਤੋ ਮਹੀਨਾ ਕੁ ਹੋ ਗਿਆ। ਬਾਕੀ ਦੀ ਡਿਟੇਲ ਜਿਹੜੀ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਲਾਂਗੇ। ਸੋ ਦੋਸਤੋ, ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਨਿਰਖ ਪਰਖ ਜਿਹੜੀ ਕਰਨੀ ਆ ਪਸ਼ੂ ਦੀ ਦੋਸਤੋ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲੈਣੀ ਹੈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਬਾਈ, ਠੀਕ ਠਾਕ ਹੋ?
ਵਧੀਆ ਵੀਰ ਜੀ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਆ?
ਚੱਲੀ ਜਾਂਦਾ ਵਧੀਆ ਕੰਮ ਕਾਰ?
ਮੈਂ ਨਾ ਕਿਰਪਾ ਮਾਲਕ ਦੀ ਤੇ।
ਸ਼ੁਕਰ ਹੈ ਜੀ। ਪਹਿਲੇ ਪਸ਼ੂ ਵੇਚ ਗਏ ਸਾਰੇ?
ਮੈਂ ਨਾ ਵੀ ਫੋਨ ਚੁੱਕੇ ਨਹੀਂ ਗਏ ਵੀਰ ਭਰਾਵਾਂ ਦੇ।
ਠੀਕ ਹੈ।
ਚਲੋ ਮੈਂ ਮਾਫੀ ਚਾਹੁੰਦਾ ਹੈ।
ਠੀਕ ਹੈ।
ਇੱਕ ਮੇਰਾ ਥੋੜਾ ਜਿਹਾ ਫੋਨ ਗਾਂਹ ਪਿਛਾਂਹ ਜੇ ਹੋ ਗਿਆ ਸੀ।
ਅੱਛਾ, ਮਤਲਬ ਚੋਰੀ ਹੋ ਗਿਆ?
ਹਾਂਜੀ। ਚੋਰੀ ਹੋ ਗਿਆ ਸੀ ਤੇ ਫੋਨ ਨਹੀਂ ਚੁੱਕੇ ਗਏ ਤੇ ਮਾਲ ਤੇ ਚਲੋ ਉਧਰ ਹੀ ਵਿਕ ਗਿਆ ਸੀ।
ਠੀਕ ਹੈ ਜੀ।
ਹਾਂਜੀ, ਮੈਂ ਮਾਫੀ ਚਾਹੁੰਦਾ।
ਠੀਕ ਹੈ।
ਚਲੋ ਕੋਈ ਨਹੀਂ, ਐਤਕੀਂ ਮੇਰੇ ਵੀਰ ਜਿਹੜੇ ਰਹਿ ਗਏ ਆ ਫੋਨ ਕਰਨ, ਆਪਾਂ ਐਤਕੀਂ ਦਵਾਂਗੇ ਮਾਲ ਉਹਨਾਂ ਨੂੰ।
ਠੀਕ ਹੈ ਜੀ।
ਹਾਂਜੀ।
ਤੇ ਵੀਰ, ਐਡਰੈਸ ਬੋਲ ਦਈਏ ਆਪਣਾ।
ਐਡਰੈਸ ਵੀਰ ਜੀ, ਸੋਹਰ ਸਿੰਘ ਪਿੰਡ ਆ।
ਹਾਂਜੀ।
ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ।
ਪੱਤੀ ਮਾਣਾ ਦੀ।
ਠੀਕ ਹੈ ਜੀ।
ਹਾਂਜੀ।
Phone number?
88721 179।
ਹਾਂਜੀ। ਠੀਕ ਹੈ ਜੀ। ਨਾਮ?
ਨਾਮ ਸਕੱਤਰ ਸਿੰਘ।
ਠੀਕ ਹੈ ਜੀ।
ਹਾਂਜੀ।
ਅੱਜ ਵੀਰ ਆਪਣੇ ਕੋਲ ਚਾਰ ਨਗ ਆ, ਜਿਨ੍ਹਾਂ ਦੇ ਵਿੱਚ ਇੱਕ ਮਾਲੀ ਛੋਟਾ ਤੇ ਤਿੰਨ ਮੱਝਾਂ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਸ਼ੁਰੂ ਕਰੀਏ ਵੀਰ ਆਪਾਂ ਇਸ ਮੱਝ ਤੋਂ, ਪਹਿਲਾਂ ਡਿਟੇਲ ਦੱਸੀਏ ਵੀਰਾਂ ਨੂੰ, ਇਹ ਮੱਝ ਜਿਹੜੀ ਹੈ ਸੂਈ ਕਿੰਨਵਾਂ ਸੂਆ ਸੂਈ ਹੈ?
ਇਹ ਵੀਰ ਜੀ ਕੋਈ ਤੀਜਾ ਲਾ ਲੇ, ਕੋਈ ਚੌਥਾ ਲਾ ਲੇ।
ਅੱਛਾ ਜੀ।
ਜੋ ਕੁਝ ਆ ਤੁਹਾਡੇ ਸਾਹਮਣੇ ਆ।
ਠੀਕ ਹੈ ਜੀ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ ਵੀਰ ਜੀ ਤੀਜਾ ਦਿਨ ਆ ਝੋਟੀ ਨੂੰ।
ਬੱਚਾ ਕੀ ਦਿੱਤਾ ਨੇ?
ਮੱਝ ਮਗਰ ਕੱਟੀ ਆ ਜੀ।
ਠੀਕ ਹੈ ਜੀ।
ਹਾਂਜੀ।
ਦੋਸਤੋ, ਤੀਜਾ ਦਿਨ ਸੂਈ ਨੂੰ ਹੋ ਗਿਆ ਤੇ ਦੋਸਤੋ, ਆਹ ਜਿਹੜੀ ਥਣਾਂ ਦੀ ਕੁਆਲਿਟੀ ਆ ਤੁਸੀਂ ਚੈੱਕ ਕਰ ਸਕਦੇ ਹੋ, ਪੀੜ੍ਹੀ ਦੇ ਪਾਵੇ ਵਰਗੇ ਥਣ ਦੋਸਤੋ ਲੱਗੇ, ਚਾਰੇ ਥਣ ਗੈਪ 'ਚ, ਕੋਈ ਫੋਟ ਛਾਂਗ ਨਹੀਂ ਨਾਲ ਦੋਸਤੋ। ਤੀਜਾ ਦਿਨ ਵੀਰ ਸੂਈ ਨੂੰ ਹੋ ਗਿਆ ਤੇ ਬੌਲਾ ਕਿੰਨਾ ਤਿਆਰ ਹੈ?
ਵੀਰ ਜੀ, ਜਿਹੜਾ ਬੌਲਾ ਜਿਹੜਾ ਹੈ ਵਧੀਆ ਠੰਡਾ ਕਰਕੇ 8 ਕਿਲੋ।
8 ਕਿਲੋ ਪੱਕਾ ਤਿਆਰ ਹੈ।
ਹਾਂਜੀ।
ਠੀਕ ਹੈ ਜੀ।
ਤੇ ਚੋਣ ਕਦੇ ਐਡਾ ਐਡਾ ਮੋਟਾ ਇਹਦੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਵੀਰ ਜੀ, ਤੋਰੀਏ ਨੂੰ ਕੱਢੀਏ ਬਾਹਰ। ਲਓ ਦੋਸਤੋ, ਸੂਆ ਕੋਈ ਤੀਜਾ ਮੰਨ ਲੇ, ਕੋਈ ਚੌਥਾ ਮੰਨ ਲੇ, ਉਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ। ਬਾਕੀ ਮੈਂਹ ਦਾ ਕੱਦ ਕਾਠ, ਪਿੱਠ ਪੁੜੇ ਦੀ ਚੌੜਾਈ, ਥਣਾਂ ਦੀ ਕੁਆਲਿਟੀ, ਹਰ ਇੱਕ ਚੀਜ਼ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਲਿਓ। ਸੂਈ ਦੋਸਤੋ ਬਿਲਕੁਲ ਤਾਜ਼ੀ ਹੈ, 3 ਦਿਨ ਦਾ ਟਾਈਮ ਸੂਈ ਨੂੰ ਹੋ ਗਿਆ। ਬੱਚਾ ਨੇ ਕੱਟੀ ਨੂੰ ਜਨਮ ਦਿੱਤਾ ਜੀ।
ਇਹਦੀ ਫੇਸ ਕੁਆਲਿਟੀ ਕਰ ਲਓ ਚੈੱਕ ਜੀ। ਬੱਚੇ ਦਾ ਦੋਸਤੋ ਜਦੋਂ ਪਸ਼ੂ ਸੱਜਰ ਸੂਇਆ ਥੋੜਾ ਜ਼ਿਆਦਾ ਕਰਦਾ, ਇੱਕ ਲੋਕੀ ਸੰਗਲ ਪਾ ਕੇ ਰੱਖਦੇ ਆ ਤੇ ਇਹ ਵੀਰ ਨੇ ਚਲੋ ਘਲਿਆਰੇ ਘਲੂਰੇ ਪਾਏ ਨੇ, ਫਿਰ ਉਹਦਾ ਥੋੜਾ ਜਿਹਾ ਪਸ਼ੂ ਜ਼ਿਆਦਾ ਕਰ ਜਾਂਦਾ। ਆਹ ਕਰੋ ਚੈੱਕ ਜੀ ਇਹਦੀ ਪਿੱਠ ਪੁੜੇ ਦੀ ਚੌੜਾਈ, ਥਣਾਂ ਦੀ ਕੁਆਲਿਟੀ, ਅਡਰ ਕੁਆਲਿਟੀ ਦੋਸਤੋ ਦੀ ਹਰ ਇੱਕ ਚੀਜ਼ ਤੁਸੀਂ ਇਹ ਚੈੱਕ ਕਰ ਸਕਦੇ ਹੋ। ਰਾਜੀ ਆ ਦੋਸਤੋ ਪੂਰੀ।
ਵੀਰ ਜੀ, 12 ਕਿਲੋ ਦੁੱਧ ਕੱਢੂ ਕਰਦੇ ਉਹਨਾਂ ਕਿਹਾ।
ਠੀਕ ਹੈ ਜੀ।
ਹਾਂਜੀ।
10-12 ਲੀਟਰ ਦੀ ਦੋਸਤੋ ਉਮੀਦ ਕਰਦਾ ਵੀਰ। ਬਾਕੀ ਥਣਾਂ ਥੁਣਾਂ ਦੀ ਕੁਆਲਿਟੀ ਦੋਸਤੋ ਜਿਹੜੀ ਆ ਬਹੁਤ ਵਧੀਆ। ਅੱਛਾ ਵੀਰ, ਕੋਈ ਭੂਰ ਛੱਟਾ, ਕੋਈ ਥਣਾਂ ਦੀ ਵਾਧ ਘੱਟ ਜਾਪੀ ਹੋਈ?
ਮੈਂ ਨਾ ਵੀਰ ਜੀ, ਐ ਓਕੇ ਆ ਤੇ।
ਠੀਕ ਹੈ ਜੀ।
ਬਾਕੀ ਫਿਰ ਵੀ ਜਿਹੜੇ ਵੀਰ ਨੇ ਪੈਸੇ ਦੇਣੇ, ਆਪਦੀ ਚੋ ਕੇ ਤਸੱਲੀ ਕਰਕੇ ਖੜੇ।
ਠੀਕ ਹੈ ਜੀ। ਸਾਈਡ ਹੋਇਓ ਮਾੜਾ ਜਿਹਾ, ਮਾੜਾ ਜਿਹਾ ਸਾਈਡ ਹੋਇਓ, ਬੱਚਾ ਵਿਖਾ ਦਈਏ।
ਆਪਾਂ ਨਹੀਂ ਕਹਿੰਦੇ, ਠੀਕ ਗੱਲ ਜੀ। ਹਾਂਜੀ।
ਆਹ ਦੋਸਤੋ ਕੱਟੀ ਜਿਹਦੇ ਗਾੜੀ ਬੱਧੀ ਤੇ ਆਹ ਦੀ ਫੇਸ ਕੁਆਲਿਟੀ ਮੱਝ ਦੀ ਕਰ ਲਓ ਚੈੱਕ। ਅੱਛਾ ਵੀਰ,
ਜਿਹੜੇ ਤੁਹਾਨੂੰ ਪਤਾ ਪੈਸਾ ਜਿਹੜਾ ਬੜਾ ਔਖਾ ਬਣਦਾ ਹੈ।
ਹਾਂਜੀ ਹਾਂਜੀ,
ਜਿੰਨੇ ਵੀ ਫਿਰ ਵੀ ਆਪਦੀ ਤਸੱਲੀ ਕਰਕੇ ਖੜੇ, ਦੋ ਟਾਈਮ ਚੋ ਕੇ ਖੜੇ।
ਠੀਕ ਹੈ ਜੀ।
ਹਾਂਜੀ, ਆਪਣੇ ਵੱਲੋਂ ਤੇ ਪੂਰੀ ਮੱਝ ਪਾਸ ਆ।
ਠੀਕ ਹੈ ਜੀ।
ਹਾਂਜੀ।
8 ਕਿਲੋ ਬੋਲਾ ਪੱਕਾ ਤਿਆਰ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਕੀ ਮੁੱਲ ਕਰਦੇ ਹੋ ਇਹਦਾ?
ਵੀਰ ਜੀ, ਹਾਂ ਨਾ ਆਪਾਂ 72 ਦੀ ਦੇ ਦਈਏ।
ਕਿੰਨਾ ਕੁ ਮਾਣ ਤਾਣ ਹੋ ਸਕਦਾ?
ਕਰ ਦਾਂਗੇ ਹਜ਼ਾਰ ਖੰਡ ਹੋਰ।
ਮਾਣ ਤਾਣ ਆਪਾਂ ਵੀਡੀਓ ਦੇ ਵਿੱਚ ਹੀ ਕਰਨਾ, ਮੁੜ ਕੇ ਬਾਅਦ ਚ ਆਪਾਂ ਉਹ ਗੱਲ ਨਹੀਂ ਕਰਦੇ।
ਮੁੜ ਕੇ ਨਾ ਘਟਾਉਣਗੇ।
ਮੈਂ ਨਾ ਵੀ ਆਪਾਂ ਮੁੜ ਕੇ ਗੱਲ ਨਹੀਂ ਛੋੜ ਛਪਾਈ ਕਰਨੀ।
ਫਿਰ ਹਾਂ ਨਾ ਫਿਰ ਇੱਕ ਘੱਟ 70 ਦੀ ਦੇ ਦਾਂਗੇ।
ਇੱਕ ਘੱਟ 70, ਯਾਨੀ ਕਿ 69,000 ਦੀ।
ਹਾਂਜੀ, 69,000 ਦੀ।
ਠੀਕ ਹੈ ਜੀ।
ਹਾਂਜੀ। ਦੁੱਧ ਮੇਰੀ ਮੱਝ 12 ਕਿਲੋ ਕੱਢੂ।
69,000 ਰੁਪਏ।
ਅੱਜ 100 ਰੁਪਈਆ ਦਿੱਤਾ ਉਹਨਾਂ ਘਰ ਵਾਲਿਆਂ ਨੂੰ।
ਠੀਕ ਹੈ ਜੀ।
ਆਂਦੇ ਜਿੱਦਣ 12 ਕਿਲੋ ਦੁੱਧ ਹੋ ਜੂ, ਉਦਣ ਪੈਸੇ ਦੇ ਜੀ ਸਾਨੂੰ।
ਠੀਕ ਹੈ ਜੀ।
ਹਾਂਜੀ।
69,000 ਰੁਪਈਆ ਦੋਸਤੋ ਮੌਕੇ ਦੀ ਡਿਮਾਂਡ ਰੱਖੀ ਗਈ ਹੈ। ਬਾਕੀ ਇਹਦੇ ਵਿੱਚੋਂ ਜਿਹੜਾ ਤੁਹਾਡਾ ਛੋੜ ਛਪਾ ਮਾਣ ਤਾਣ ਜਿਹੜਾ ਕੋਈ 100-200 ਰੁਪਈਆ ਹੋਊਗਾ, ਕੋਈ ਜ਼ਿਆਦਾ ਨਹੀਂ ਹੋਣਾ ਮੇਰੇ ਵੀਰ, ਕੋਈ ਜ਼ਿਆਦਾ ਖਿੱਚ ਨਾ ਕਰੇ। ਤੇ ਇਹਦੇ ਨਾਲ ਜਿਹੜੀ ਬੱਧੀ ਆ ਤੋਕੜ ਗੱਬਣ ਝੋਟੀ ਵੀਰ, ਇਹਦੀ ਡਿਟੇਲ ਦੱਸੀਏ ਵੀਰਾਂ ਨੂੰ।
ਇਹ ਵੀਰ ਜੀ ਪਹਿਲਣ ਸੂਈ ਆ ਤੇ ਦੂਜੇ ਸੂਏ ਦੀ ਆਈ ਗੱਭਣ ਚ ਝੋਟੀ।
ਕਿੰਨਾ ਚਿਰ ਹੋ ਗਿਆ ਵੀਰ?
ਇਹ 5 ਮਹੀਨਿਆਂ ਦੀ ਚੈੱਕ ਪਾਸ ਆ।
ਆਪਾਂ ਚੈੱਕ ਕਰਵਾਈ ਆਪ?
ਹਾਂਜੀ ਹਾਂਜੀ, ਭਾਵੇਂ ਫੇਰ ਆਪਣੇ ਘਰੋਂ ਚੈੱਕ ਲੈ ਜੇ ਕੋਈ ਕਰਾ ਕੇ।
ਠੀਕ ਹੈ ਜੀ। ਆਪਣੀ ਤਸੱਲੀ ਪੂਰੀ ਹੈ ਨਾ?
ਆਪਣੀ ਪੂਰੀ ਗਰੰਟੀ, ਫਿਰ ਵੀ ਆਪਾਂ ਇੱਥੇ ਬੈਠੇ ਆ।
ਠੀਕ ਹੈ ਜੀ। ਦੁੱਧ ਵੀਰ ਕਿੰਨਾ ਹੋਣਾ?
ਹਾਂਜੀ, ਦੁੱਧ ਵੀਰ ਜੀ ਇਹਦੇ ਥੱਲੇ ਝੂਠ ਮਾਰਨ ਵਾਲੀ ਗੱਲ ਆ, ਹੁਣ ਜਿਹੜਾ ਉਹ 8 ਕਿਲੋ ਹੀ ਹੋਊਗਾ ਇਹਦੇ ਥੱਲੇ।
ਅੱਛਾ, ਮਤਲਬ 8 ਕਿਲੋ ਦੁੱਧ ਅਜੇ ਤਿਆਰ ਹੈ।
ਮੈਂ ਨਾ ਹਜੇ ਵੀ ਤਿਆਰ ਆ।
ਠੀਕ ਹੈ ਜੀ।
ਹਾਂਜੀ, ਦੋਵੇਂ ਟਾਈਮ ਆ।
ਦੋਵਾਂ ਟਾਈਮ ਮਿਲਦੀ ਹੈ? ਠੀਕ ਹੈ ਜੀ।
ਤੇ ਹਜੇ ਵੀ ਜੇ ਜਿਹੜਾ ਝੋਟੀ ਮੇਰੇ ਤੋਂ ਜੇ ਕੱਲ ਆਈ ਆ, ਤੇ ਜੇ ਦਿਹਾੜੀ ਸਾਂਭ ਲਈ ਤੇ ਦੁੱਧ 10 ਕਿਲੋ ਹੀ ਕਰ ਜੂਗੀ।
ਠੀਕ ਹੈ ਜੀ।
ਹਾਂਜੀ।
ਬਾਕੀ ਦੋਸਤੋ ਇਹਦੀ ਥਣਾਂ ਦੀ ਕੁਆਲਿਟੀ ਕਰੋ ਚੈੱਕ ਜੀ।
ਚੋਣ ਬਹੁਤ ਜ਼ਿਆਦਾ ਲੱਗਾ ਜੀ ਇਹਨੂੰ ਵੀ।
ਪਹਿਲਣ ਝੋਟੀ ਨੂੰ ਦੋਸਤੋ ਥਣ ਇਹੋ ਜਿਹਾ ਮਿਲਦਾ ਨਹੀਂ, ਬਹੁਤ ਘੱਟ ਮਿਲਦਾ ਜੀ।
ਹਾਂਜੀ, ਇਹ ਝੋਟੀ ਭਾਜੀ 12-13 ਕਿਲੋ ਵਾਲੀ ਜੋ।
ਠੀਕ ਹੈ ਜੀ।
ਹਾਂਜੀ।
ਤੋਰੀਏ ਜੀ। ਦੋਸਤੋ ਕਰੋ ਚੈੱਕ ਇਹਦੀ ਪਿੱਠ ਪੁੜੇ ਦੀ ਚੌੜਾਈ। ਪਹਿਲਾ ਸੂਆ ਸੂਈ ਹੈ ਤੇ ਦੂਜੇ ਸੂਏ ਵਾਸਤੇ ਦੋਸਤੋ ਗੱਭਣ ਕਨਫਰਮ, ਚੈੱਕ ਪਾਸ 5 ਮਹੀਨਿਆਂ ਦੀ। ਦੋਸਤੋ ਥਣ ਇਹਦੇ ਕਰੋ ਚੈੱਕ ਜੀ। ਲੈ ਵੀ ਝੋਟੀ ਦਾ ਦੋਸਤੋ ਕੱਦ ਕਾਠ, ਪਿੱਠ ਪੁੜੇ ਦੀ ਚੌੜਾਈ, ਥਣਾਂ ਦੀ ਕੁਆਲਿਟੀ, ਹਰ ਇੱਕ ਚੀਜ਼ ਦੋਸਤੋ ਬਹੁਤ ਸੋਹਣੀ ਹੈ। ਕਨਫਰਮ ਦੋਸਤੋ ਚੈੱਕ ਪਾਸ 5 ਮਹੀਨਿਆਂ ਦੀ। ਫਿਰ ਵੀ ਜਿਹੜੇ ਵੀਰ ਨੇ ਖੜਨੀ ਹੈ, ਤਸੱਲੀ ਮੇਰਾ ਵੀਰ ਆਪਣੀ ਕੋਈ ਜ਼ਰੂਰ ਕਰ ਲੇ, ਕਿਉਂਕਿ ਮੁੜ ਕੇ ਬਾਅਦ ਵਿੱਚ ਕਈ ਵੀਰ ਆਖ ਦਿੰਦੇ ਆ ਕਿ ਯਾਰ ਪਸ਼ੂ ਮਤਲਬ ਵੀਰ ਨੇ ਝੂਠ ਮਾਰ ਕੇ ਦਿੱਤਾ ਜਾਂ ਕਿੱਦਾਂ ਵੀ ਆ। ਤਸੱਲੀ ਮੇਰੇ ਵੀਰ ਆਪਣੀ ਪੈਸੇ ਲਾਉਣ ਤੋਂ ਪਹਿਲਾਂ ਜ਼ਰੂਰ ਕਰ ਲਿਆ ਕਰੋ, ਕਿਉਂਕਿ ਕੁਦਰਤੀ ਤੌਰ ਤੇ ਕਈ ਵਾਰੀ ਇਹ ਚੀਜ਼ਾਂ ਹੋ ਜਾਂਦੀਆਂ, ਕਈ ਵਾਰੀ ਡਾਕਟਰ ਦੀ ਸਮਝ ਵੀ ਗੱਲ ਨਹੀਂ ਆਉਂਦੀ, ਕਈ ਵਾਰ ਕੋਈ ਵਾਧਾ ਘਾਟਾ ਕਿਸੇ ਦੇ ਘਰ ਜਾ ਕੇ ਹੋ ਜਾਂਦਾ। ਵੀਰ, ਧਾਰਾਂ ਧੂਰਾਂ ਐ ਚਾਰੇ ਥਾਂ ਬਰਾਬਰ ਆਉਂਦੀਆਂ?
ਮੈਂ ਨਾ ਵੀਰ ਜੀ ਐ ਓਕੇ ਆ ਦੇ।
ਠੀਕ ਹੈ ਜੀ।
ਚੋਣ ਚਾਣ ਐ ਇੱਕ ਨੰਬਰ ਆ ਦੇ।
ਮਿਲਦੀ ਪਹਾੜੇ ਤੇ?
ਮਿਲਦੀ ਉੱਥੇ ਪਹਾੜੇ ਤੇ ਲਿਆਂਦੀ ਆ, ਦਿਹਾੜੀ ਡੰਗ ਤੇ ਚਲੋ ਆਮ ਹੀ ਪਤਾ ਵੀ ਟੀਕਾ ਲਾਉਣਾ ਹੀ ਪੈਂਦਾ।
ਮਾੜਾ ਮੋਟਾ ਕਈ ਵਾਰ ਓਪਰੇ ਘਰਾਂ ਦੇ ਕਰ ਟਿਕ ਜਾਂਦੇ ਮੁੜ ਕੇ ਪਸ਼ੂ।
ਓਪਰੇ ਥਾਂ ਜੀ। ਹਾਂਜੀ, ਹਾਂਜੀ।
ਠੀਕ ਹੈ ਜੀ। ਇਹਦਾ ਮੁੱਲ ਵੀਰ ਕੀ ਕਰਨਾ?
ਇਹ ਵੀਰ ਜੀ ਇਹਦਾ ਮੁੱਲ ਹਾਂ ਨਾ 65 ਦੀ ਦੇ ਦਈਏ।
ਕਿੰਨਾ ਕੁ ਮਾਣ ਤਾਣ ਹੋ ਸਕਦਾ?
ਕੋਈ ਕਰ ਦਾਂਗੇ ਮੌਕੇ ਤੇ ਹੋਰ ਥੋੜਾ ਬਹੁਤਾ।
ਆਪਾਂ ਮਾਣ ਤਾਣ ਜਿਹੜਾ ਕਰਨਾ ਆਪਾਂ ਵੀਡੀਓ 'ਚ ਕਰਨਾ, ਮੁੜ ਕੇ ਬਾਅਦ
ਹਾਂ ਨਾ ਫਿਰ 62,000 ਦੀ ਦੇ ਦਾਂਗੇ।
ਬਾਹਰ ਚੋਂ ਵੀ ਹੋ ਸਕਦਾ ਕੋਈ?
ਕੋਈ ਹਲਕਾ ਫੁਲਕਾ ਹੀ, ਕੋਈ 200 ਰੁਪਈਆ ਛੋੜ ਆ।
ਅੱਛਾ ਜੀ।
ਹਾਂਜੀ, ਬਹੁਤ ਵਧੀਆ ਭਾਅ ਜੀ, ਇੰਨੇ ਭਾਅ ਨਹੀਂ ਹੈਗੇ ਭਾਜੀ।
ਠੀਕ ਹੈ ਜੀ।
ਸੱਜਣਾ ਮੱਝਾਂ ਜਿਨ੍ਹਾਂ ਦੇ ਹੋਣੇ ਦੇ ਥੱਲੇ ਦੁੱਧ ਆ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 62,000 ਰੁਪਈਆ ਜਿਹੜੀ ਇਹ ਡਿਮਾਂਡ ਰੱਖੀ ਹੈ ਵੀਰ ਨੇ ਤੇ 100-200 ਰੁਪਈਆ ਵੀਰ ਕਹਿੰਦਾ ਮੌਕੇ ਤੇ ਛੋੜ ਛੱਪਾ ਹੋਊਗਾ। ਝੋਟੀ ਦੋਸਤੋ ਪਹਿਲਾ ਸੂਆ ਸੂਈ, ਦੂਜੇ ਸੂਏ ਤੇ ਗੱਭਣ ਆ, 5 ਮਹੀਨੇ ਦੀ ਕਨਫਰਮ ਚੈੱਕ ਪਾਸ, 8 ਲੀਟਰ ਦੁੱਧ ਦੋਸਤੋ ਲਈ ਫਿਰਦੀ ਹੈ ਕਰਮਾਂ ਵਾਲੀ ਹੁਣ ਵੀ। ਤੇ ਜਿਹੜੀ ਇਹ ਨਾਲ ਬੱਧੀ ਹੈ ਜਿਹੜੀ ਝੋਟੀ ਵੀਰ, ਇਹ ਜਿਹੜੀ ਦੁੱਲੜ ਝੋਟੀ ਤੁਸੀਂ ਦੱਸਿਆ ਵੀ ਇਹਦੇ ਦੋ ਥਣ
ਇਹ ਭਾਜੀ ਅੰਸਰ ਝੋਟੀ ਆ।
ਹਾਂਜੀ।
ਹਾਂਜੀ, ਇਹ ਜਮਾਂਦਰੂ ਦੋ ਥਣ ਆ।
ਅੱਛਾ ਜੀ।
ਦੁੱਲੜ ਜਮਾਂਦਰੂ।
ਠੀਕ ਹੈ ਜੀ।
ਹਾਂਜੀ।
ਦੋਸਤੋ, ਜਮਾਂਦਰੂ ਇਹਦੇ ਕਰਮਾਂ ਇਹਦੇ ਥਣ ਦੋ ਲੱਗੇ ਆ ਮਾਲਕ ਵੱਲੋਂ, ਆ ਤੁਸੀਂ ਚੈੱਕ ਕਰ ਸਕਦੇ ਹੋ। ਅੱਛਾ ਵੀਰ, ਇਹਦੀ ਗਾਂਹ AI ਹੋਈ ਹੈ?
ਹਾਂਜੀ, ਇਹ ਵੀਰ ਜੀ 1 ਮਹੀਨਾ ਹੋਇਆ ਏ।
ਇੱਕ ਮਹੀਨਾ ਹੋਇਆ, ਕਨਫਰਮ ਕੋਈ ਨਹੀਂ?
ਹਾਂ, ਫਰਮ ਕੋਈ ਨਹੀਂ, ਇਹ ਅਗਲੇ ਦੀ ਕਿਸਮਤ ਆ, ਆਪਾਂ ਝੂਠ ਨਹੀਂ ਮਾਰਨਾ।
ਠੀਕ ਹੈ ਜੀ।
ਉਹਨਾਂ ਕਿਹਾ ਵੀ 1 ਮਹੀਨੇ ਤੋਂ ਕੋਈ 5-7 ਦਿਨ ਉੱਤੇ ਹੀ ਆ।
ਠੀਕ ਹੈ।
ਆਪਾਂ ਖਾਲੀ ਤੌਰ ਤੇ ਲਈ।
ਠੀਕ ਹੈ ਜੀ।
ਚਲੋ ਮੈਂ ਤੇ ਲਈ ਸੀ ਅਸਲ 'ਚ ਘਰੇ ਰੱਖਣ ਲਈ।
ਹਾਂਜੀ, ਹਾਂਜੀ।
ਤੇ ਮੇਰੇ ਤੋਂ ਚਲੋ ਗੁੰਜਾਇਸ਼ ਗੁੰਜੂਸ਼ ਘੱਟ ਆ, ਨਹੀਂ ਰੱਖੀ ਜਾਣੀ।
ਹਾਂਜੀ, ਹਾਂਜੀ।
ਹਾਂਜੀ।
ਠੀਕ ਹੈ।
ਤੇ ਕਈਆਂ ਵੀਰਾਂ ਨੂੰ ਪਤਾ, ਜਿਹਨੂੰ ਪਰਖਿਆ ਝੋਟੀ ਦੀ, ਉਹਨੇ 1 ਮਿੰਟ ਹੀ ਲਾਉਣਾ ਹੈ।
ਠੀਕ ਹੈ ਜੀ।
ਇਹ ਜਮਾਂਦਰੂ ਦੁੱਲੜ ਜੋ।
ਠੀਕ ਹੈ ਜੀ। ਇਹਨੂੰ ਵੀਰ ਜੀ ਕੱਢੀਏ ਬਾਹਰ। ਲਓ ਦੋਸਤੋ, ਜਮਾਂਦਰੂ ਇਹਦੇ ਕਰਮਾਂ ਵਾਲੀ ਦੇ ਦੋ ਥਣ ਆ ਤੇ ਇੱਕ ਤੋਂ ਕੋਈ ਇੱਕ ਮਹੀਨਾ 5-7 ਦਿਨ ਉੱਤੇ ਵੀ ਹੋ ਗਏ ਟੀਕਾ ਭਰੇ ਨੂੰ। ਬਾਕੀ ਜਿਹੜਾ ਕੋਈ ਵੀਰ ਦੋਸਤੋ ਖੜੂਗਾ ਖਰੀਦ ਕੇ, ਉਸ ਵੀਰ ਦੀ ਕਿਸਮਤ ਆ ਦੋਸਤੋ।
ਇਹ ਭਾਜੀ ਲਾਟਰੀ ਆ।
ਹਾਂਜੀ।
ਇਹ ਐਡਾ ਦੁੱਲੜ ਜਿਹੜੀ ਝੋਟਾ ਡੰਗਰ ਆ, ਉਹ ਬਹੁਤ ਹੀ ਕਰਮਾਂ ਵਾਲੀ ਹੁੰਦੀ ਆ।
ਠੀਕ ਹੈ ਜੀ।
ਹਾਂਜੀ।
ਲਓ ਜੀ ਦੋਸਤੋ, ਕਰੋ ਚੈੱਕ ਜੀ।
ਕੱਦ ਕਾਠ ਵੇਖੋ ਝੋਟੀ।
ਹਾਂਜੀ, ਹਾਂਜੀ, ਹਾਂਜੀ। ਲੈ ਵੀ।
ਲਓ ਜੀ ਦੋਸਤੋ, ਕਰੋ ਚੈੱਕ ਜੀ। ਬਿਲਕੁਲ ਦੋਸਤੋ ਬਰੀਕ ਚਮੜੀ ਦੀ ਜੀ। ਬਾਕੀ ਦੋਸਤੋ ਮੁੱਲ ਆਪਾਂ ਪੁੱਛ ਲੈਂਦੇ ਵੀਰ ਤੋਂ।
ਇਹ ਥਣ ਵੀ ਮਗਰਲੇ ਜੋ ਦੋ।
ਠੀਕ ਆ, ਮਗਰਲੇ ਪਾਸੇ।
ਹਾਂਜੀ।
ਠੀਕ ਹੈ ਜੀ। ਬੈਕ ਸਾਈਡ ਵਾਲੇ ਥਣ ਹੀ ਆਉਂਦੇ ਇਹਦੇ।
ਹਾਂਜੀ।
ਲਓ ਜੀ।
ਇਹਦਾ ਤੇ ਉਤਰਾ ਭਾਜੀ ਕੋਈ ਮੁੱਲ ਹੀ ਨਹੀਂ ਆ ਹੁਣ, ਚਲੋ ਲੋੜ ਦੇ ਮਤਲਬ ਆਪਾਂ ਵੇਚਣੇ ਆ।
ਕੀ ਮੁੱਲ ਕਰਨਾ?
ਇਹਦੇ ਲੱਖਾਂ ਹਜ਼ਾਰਾਂ ਨਾਲ ਨਹੀਂ ਮਿਲਦੀ ਜੇ ਹਿਸਾਬ ਲਾਈਏ ਤੇ।
ਹਾਂਜੀ ਹਾਂਜੀ।
ਹੁਣ ਆਪਾਂ ਦੇ ਦਈਏ 45,000 ਦੀ।
ਕਿੰਨਾ ਕੁ ਮਾਣ ਤਾਣ ਸਰ?
ਮਾਣ ਤਾਣ ਇੱਕੇ ਵਾਰੀ ਕਰ ਦਈਏ।
ਇੱਕੇ ਵਾਰੀ।
42 ਦੀ ਦੇ ਦਾਂਗੇ, ਹਾਂ ਨਾ।
ਪੂਰੇ 40 ਦੀ ਨਹੀਂ ਹੁੰਦੀ?
40 ਦੀ ਦੇ ਦਾਂਗੇ।
ਲਓ ਜੀ ਦੋਸਤੋ।
ਝੂਠ ਨਹੀਂ ਮਾਰਨਾ, ਕੱਲ ਤਿੰਨ ਘੱਟ 40,000 ਰੁਪਇਆ ਵਜਨ ਚ ਲਾਉਂਦੇ, ਪਰ ਦੋ ਨੰਬਰ ਚ ਨਹੀਂ ਆਪਾਂ ਦੇਣੀ।
ਠੀਕ ਹੈ ਜੀ।
ਇਹ ਘਰ ਵਾਲੇ ਕਿਸੇ ਨੂੰ ਦੇਣੀ ਵੀ।
ਦੋ ਨੰਬਰ ਵਾਲਾ ਵੀਰ ਕੋਈ ਫੋਨ ਨਾ ਕਰੇ।
ਹਾਂ, ਫੋਨ ਵੀ ਨਾ ਕਰੇ।
ਠੀਕ ਹੈ ਜੀ।
ਇਹ ਕਿਸੇ ਨੂੰ ਦੇਣੀ ਵੀਰ ਘਰ ਵਾਲੇ ਨੂੰ।
ਠੀਕ ਹੈ ਜੀ।
ਇਹ ਕਰਮਾਂ ਵਾਲੀ ਐਡੀ ਆ ਵੀ ਖੁਰਲੀਆਂ ਹੀ ਭਰ ਦੂਗੀ ਜਿਹਦੇ ਚਲੋ ਆਪਾਂ ਨੂੰ ਤੇ ਵੱਡੇ ਲੋਕਾਂ ਦੇ ਸੋਸ਼ਲ ਆ, ਜਿੰਨਾ ਲਾ ਕੇ ਪੈਸੇ ਇੱਕ ਨੁੱਕਰੇ ਲਾ ਦੇਣੇ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ, ਨਹੀਂ ਦੁਨੀਆ ਤੇ ਵੀਰ ਬੜੇ ਤਰ੍ਹਾਂ ਦੇ ਲੋਕ ਆ ਜਿਨ੍ਹਾਂ ਲੋਕਾਂ ਨੇ ਸਾਂਭ ਲੈਣੀ ਹੈ ਨਾ ਇਹ ਚੀਜ਼।
ਆਪਾਂ ਤੁਹਾਨੂੰ ਪਤਾ ਤੇ ਆਪਾਂ ਤੇ ਤੁਹਾਨੂੰ
ਬਾਕੀ ਦੋਸਤੋ ਚਲੋ ਮੁੱਲ ਵੀ ਵੀਰ ਨੇ ਬਿਲਕੁਲ ਜਾਇਜ਼ ਕੀਤਾ ਜੇ, 40,000 ਰੁਪਈਆ ਦੋਸਤੋ ਮੁੱਲ ਕੀਤਾ ਵਾ ਮੌਕੇ ਦਾ। ਦੋ ਥਣਾਂ ਵਾਲੀ ਝੋਟੀ ਦੋਸਤੋ ਮਿਲਦੀ ਬਹੁਤ ਘੱਟ ਆ, ਅਸੀਂ ਬਹੁਤ ਵੀਡੀਓ ਪਾਉਣੇ ਆ ਘਰਾਂ ਤੋਂ ਜਾ ਕੇ, ਸਾਨੂੰ ਤੇ ਦੋਸਤੋ ਅੱਜ ਤੱਕ ਇਹੋ ਜਿਹੀ ਝੋਟੀ ਮਿਲੀ ਨਹੀਂ। ਫੇਰ ਵੀ ਦੋਸਤੋ ਜਿਹੜਾ ਵੀਰ ਖਰੀਦੂਗਾ ਉਹਦੀ ਕਿਸਮਤ ਹੈ। 40,000 ਰੁਪਈਆ ਦੋਸਤੋ ਮੌਕੇ ਦਾ ਤੁਹਾਡਾ ਮੁੱਲ ਕੀਤਾ ਜੀ, ਜਿਹਦੇ ਵਿੱਚੋਂ ਕੋਈ ਛੋਟ ਛੱਪਾ ਮੌਕੇ ਤੇ ਹਲਕਾ ਫੁਲਕਾ ਮਾਣ ਤਾਣ ਕੋਈ 100-200 ਰੁਪਈਆ ਜ਼ਰੂਰ ਹੋਊਗਾ। ਇਸ ਤੋਂ ਬਿਨਾਂ ਦੋਸਤੋ ਵੀਰ ਦੇ ਕੋਲ ਇੱਕ ਨੀਲੀ ਰਾਵੀ ਦਾ ਮਾਲੀ ਵੀ ਹੈ। ਇਹਦੀ ਵੀ ਡਿਟੇਲ ਦੱਸੀਏ ਮਾਲੀ ਦੀ, ਇਹ ਮਤਲਬ ਕਿੰਨੇ ਚਿਰ ਦਾ ਹੋ ਗਿਆ?
ਇਹ ਵੀਰ ਜੀ 8 ਮਹੀਨਿਆਂ ਦਾ ਕੱਟਾ ਜੋ।
8 ਮਹੀਨਿਆਂ ਦਾ ਕੱਟਾ ਹੋਇਆ ਪੂਰਾ ਆਪਣਾ ਨੀਲੀ ਰਾਵੀ ਦੇ ਵਿੱਚ ਦੋਸਤੋ।
ਉਹ ਨੀਲੀ ਰਾਵੀ ਜੇ ਜੋ।
ਆਹ ਦੀ ਕਰ ਲਓ ਬੂਥੀ ਬਾਥੀ ਚੈੱਕ, ਫੇਸ ਕੁਆਲਿਟੀ ਦੀ।
ਵਿਖਾਉਣੇ ਆ।
ਹਾਂਜੀ, ਤੋਰੀਏ ਨੂੰ ਵੀ ਕੱਢੀਏ ਬਾਹਰ। ਨਿਸ਼ਾਨੀਆਂ ਦੋਸਤੋ ਪੂਰੀਆਂ ਕਵਰ ਕਰੀ ਬੈਠਾ ਜੇ, ਪੂਛ ਵਾਈਟ, ਖੁਰ ਚਾਰੇ ਵਾਈਟ।
ਕੱਦ ਵੇਖੋ ਕਿਹੜੀ 8 ਮਹੀਨਿਆਂ ਦਾ ਡੰਗਰ ਜੇ ਦਾ।
ਹਾਂਜੀ, ਤੇ ਇਹਦੇ ਦੋਸਤੋ ਟੈਸਟੀਕਲ ਚੈੱਕ ਕਰ ਸਕਦੇ ਹੋ।
ਤਾਲੂ ਵੀ ਬਹੁਤ ਘੈਂਟ ਥੱਲੇ।
ਠੀਕ ਹੈ ਜੀ, ਲਿਆਓ ਜੀ।
ਪੂਰੇ ਸਿੱਧੇ।
ਆ ਲਓ ਜੀ, ਇਹਦੀ ਦੋਸਤੋ ਨਿਸ਼ਾਨੀ ਕਰੋ ਚੈੱਕ। ਇਹ ਵੀਰ ਪਤਾ ਵਾ ਕੋਈ ਕਿਹੜੇ ਬੁੱਲ ਦਾ ਹੈਗਾ ਇਹ?
ਨਹੀਂ ਵੀਰ ਜੀ, ਪਤਾ ਨਹੀਂ ਇੰਨਾ ਵੀ ਆਪਾਂ ਇੱਥੋਂ ਡਾਕਟਰ ਆ ਖੁਦ ਜਿੱਥੋਂ ਲਿਆ ਹੈ।
ਅੱਛਾ ਜੀ।
ਤੇ ਉਹਨੇ ਪਾਈ ਡੇਅਰੀ ਤੇ ਟੀਕਾ ਪੂਰਾ ਸਿਰੇ ਦਾ ਨਾਮੀ ਕੱਟੇ ਦਾ।
ਠੀਕ ਹੈ ਜੀ, ਤੋਰੋ ਥੋੜ੍ਹਾ ਜਿਹਾ ਜੀ। ਲਓ ਜੀ ਦੋਸਤੋ।
ਤੁਹਾਨੂੰ ਪਤਾ ਲੰਥ ਵੇਖੋ 8 ਮਹੀਨੇ ਵਾਲੇ ਕੱਟੇ ਦੀ।
ਹਾਂਜੀ, ਇਹਦੇ ਦੋਸਤੋ ਟੈਸਟੀਕਲ ਚੈੱਕ ਕਰ ਲਓ।
ਪਿੱਛਾ ਵੇਖੋ ਇਹਦਾ।
ਹਾਂਜੀ ਦੋਸਤੋ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਚੰਗੇ ਸੀਮਨ ਦਾ ਹੋਊਗਾ। ਦੋਸਤੋ 100% ਨੀਲੀ ਰਾਵੀ ਦੇ ਨਾਲ ਆਉਂਦਾ ਜੀ।
ਮੁੱਲ ਵੀਰ ਦਾ ਕਿੰਨਾ ਕਰਨਾ?
20,000 ਦਾ ਦੇ ਦਈਏ ਸ਼ਾਹ ਜੀ।
ਕਿੰਨਾ ਮਾਣ ਤਾਣ ਹੋ ਸਕਦਾ ਜੀ? ਜਾਇਜ਼ ਹੀ ਮੁੱਲ ਕਰੀਏ, ਜਿੰਨੇ ਕੁ ਆਪਾਂ ਦੇ ਹੀ ਦੇਣੇ ਆ।
ਐਂਡ ਐਂਡ 17,000 ਦਾ ਦੇਵਾਂਗੇ ਫਿਰ।
ਹਾਂਜੀ। ਹੋਰ ਨਹੀਂ ਹੋ ਸਕਦਾ?
ਨਾ ਜੀ।
ਹਾਂ।
ਕੋਈ ਮੌਕੇ ਤੇ ਕਰ ਦਾਂਗੇ ਉਹ ਕੋਈ 100 200।
ਠੀਕ ਹੈ ਜੀ।
16.5 ਦਾ ਦੇ ਦਾਂਗੇ ਐਂਡ ਇਹ ਤੋਂ ਤਾਂ ਨਹੀਂ।
ਪੂਰੇ ਫਿਰ 16 ਦਾ ਕਰਦੇ ਕਿ ਸਾਢੇ ਕੀ ਪਾਉਣੀ ਹੈ?
ਚਲੋ 16 ਹੀ ਕਰ ਦਾਂਗੇ। ਬਾਕੀ ਜਿਹੜਾ ਕੱਟਾ ਇਹ ਤੋਂ ਘੱਟ ਨਾ ਕੋਈ ਆਖੇ ਹੋਣਾ।
ਲਓ ਜੀ ਦੋਸਤੋ, ਪੂਰਾ। ਠੀਕ ਹੈ ਜੀ।
ਹਾਂਜੀ।
16,000 ਰੁਪਈਆ ਦੋਸਤੋ ਮੌਕੇ ਦੀ ਡਿਮਾਂਡ ਜੇ ਕੋਈ, ਜਿਹਦੇ ਵਿੱਚ ਤੁਹਾਡਾ ਕੋਈ 100 200 ਰੁਪਈਆ ਛੋੜ ਛੱਪਾ ਹੋਊਗਾ। ਤਿੰਨ ਚਾਰ ਪਸ਼ੂ ਦੋਸਤੋ ਦਿਖਾਏ ਆ, ਦੋ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਜਿਹੜੀ ਝੋਟੀ ਦੋਸਤੋ ਇਹ ਦੋਵਾਂ ਥਣਾਂ ਵਾਲੀ। ਇਹਨੂੰ ਦੋਸਤੋ ਟੀਕਾ ਲੱਗੇ ਨੂੰ ਕੋਈ ਸਵਾ ਕੁ ਮਹੀਨਾ ਹੋ ਗਿਆ ਜੀ। ਤੇ ਸੂਏ ਸਵਾਏ ਪਸ਼ੂ ਨੂੰ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ। ਪਸ਼ੂ ਦੋਸਤੋ ਗੱਭਣ ਕੋਈ ਨਹੀਂ ਹੈਗਾ, ਇੱਕ ਨਾਲ ਮਾਲੀ ਹੈ ਤੇ ਇੱਕ ਦੋਸਤੋ ਝੋਟੀ ਦਾ ਮੁਸਰ ਆ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਸਕੱਤਰ ਸਿੰਘ ਆ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦੇ।
88721179।
ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।